PB Today channel ਤੇ ਤੁਹਾਡਾ ਸਵਾਗਤ ਹੈ। ਅੱਪਰਾ ਨਜ਼ਦੀਕ ਪੈਂਦੇ ਪਿੰਡ ਸਮਰਾੜੀ ਦੇ ਖੇਤਾਂ ਵਿੱਚੋਂ 7 ਤੋਂ 8 ਮਹੀਨੇ ਦਾ ਨਵਜਾਤ ਮ੍ਰਿਤਕ ਭਰੂਣ ਮਿਲਿਆ ਅਤੇ ਇਸ ਘਟਨਾ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਪਿੰਡ ਦੇ ਪਤਵੰਤਿਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਪਿੰਡ ਦਾ ਇੱਕ ਵਿਅਕਤੀ ਖੇਤਾਂ ਵਿੱਚੋਂ ਪੱਠੇ ਲੈਣ ਗਿਆ ਸੀ ਅਤੇ ਪੱਠੇ ਵੱਢਦੇ ਸਮੇਂ ਉਸ ਨੂੰ ਇੱਕ ਮ੍ਰਿਤਕ ਭਰੂਣ ਦਿਸਿਆ, ਜਿਸ ਨੂੰ ਕੀੜੇ ਮਕੌੜੇ ਲੱਗੇ ਹੋਏ ਸਨ। ਉਨ੍ਹਾਂ ਦੱਸਿਆ ਕਿ ਜਦੋਂ ਇਸ ਸਬੰਧੀ ਪੁਲਿਸ ਚੌਂਕੀ ਅੱਪਰਾ ਨੂੰ ਸੂਚਨਾ ਦਿੱਤੀ ਗਈ ਤਾਂ ਮੌਕੇ ਤੇ ਪੁੱਜੇ ਪੁਲਿਸ ਮੁਲਾਜ਼ਮਾਂ ਨੇ ਨਵਜਾਤ ਮ੍ਰਿਤਕ ਭਰੂਣ ਨੂੰ ਕਬਜ਼ੇ ਵਿੱਚ ਲੈ ਲਿਆ, ਜਿਸ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਰੱਖ ਦਿੱਤਾ ਹੈ। ਇਸ ਸਬੰਧੀ ਅੱਪਰਾ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਵੱਲੋਂ ਭਰੂਣ ਦਾ DNA test ਕਰਵਾ ਕੇ ਦੋਸ਼ੀ ਤੱਕ ਪੁੱਜਣ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅਜਿਹੀ ਹੀ ਇੱਕ ਘਟਨਾ ਬੰਗਾ ਨਜ਼ਦੀਕ ਪੈਂਦੇ ਪਿੰਡ ਜੰਡਿਆਲਾ ਵਿਖੇ ਵੀ ਵਾਪਰੀ ਹੈ। ਦੇਖਦੇ ਹਾਂ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਚਲੋ।
ਠੀਕ ਹੈ ਜੀ।
ਸੀਗਾ ਛੋਟਾ, 7-8 ਮਹੀਨੇ ਦਾ ਸੀ, ਕੰਪਲੀਟ ਨਹੀਂ ਸੀਗਾ ਜੀ।
7-8 ਮਹੀਨੇ ਦਾ ਸੀਗਾ?
ਹਾਂਜੀ।
ਅੱਛਾ।
ਮਤਲਬ ਸੱਤਵਾਂ ਮਹੀਨਾ ਹੋਊਗਾ ਤਕਰੀਬਨ ਲੇਡੀ ਨੂੰ।
ਓਕੇ, ਠੀਕ ਹੈ ਜੀ।
ਉਹੀ ਸੀਗਾ ਜੀ।
ਠੀਕ ਹੈ ਜੀ।
ਉੱਥੋਂ ਕੱਢ ਕੇ ਫਿਰ ਇੱਥੇ ਸਰਪੰਚ ਨੇ ਲਿਆ ਕੇ ਰੱਖ ਦਿੱਤਾ ਸੀ।
ਤੇ ਅੱਛਾ ਜੀ।
ਫਿਰ ਪੁਲਿਸ ਵਾਲਿਆਂ ਨੂੰ ਬੁਲਾਇਆ ਉਹਨਾਂ ਨੂੰ, ਪੁਲਿਸ ਵਾਲਿਆਂ ਨੇ ਆਉਣ ਤੇ ਚੱਕਿਆ ਇੱਥੋਂ ਤੇ ਕੱਪੜੇ 'ਚ ਲਪੇਟੇ, ਨੰਗਾ ਹੀ ਸੀਗਾ ਬਿਲਕੁਲ ਉਹ।
ਓਕੇ, ਠੀਕ ਆ।
ਇੱਥੇ ਰੱਖਿਆ ਸੀ ਲਿਆ ਕੇ ਤਾਂ ਫਿਰ ਪੁਲਿਸ ਵਾਲਿਆਂ ਨੇ ਆਇਆ, ਬਾਅਦ ਚੋਂ ਕੀ ਕਾਰਵਾਈ ਹੋਰ ਲੈ ਕੇ ਚਲੇ ਗਏ।
ਤੇ ਪੁਲਿਸ ਵਾਲੇ ਕਿੱਥੇ ਦੇ ਸੀਗੇ?
ਅੱਪਰਾ ਜੀ।
ਪੁਲਿਸ ਵਾਲੇ ਅੱਪਰਾ ਦੇ ਸੀਗੇ?
ਅੱਪਰੇ ਦੇ।
ਠੀਕ ਆ ਜੀ।
ਆਪਣਾ ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਚਰਨਜੀਤ ਹੈ ਜੀ।
ਜਿਹੜੀ ਅੱਜ ਦੀ ਇੱਥੇ ਘਟਨਾ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਇਹ ਕਹਿਣਾ ਜੀ ਕਿ ਥੋੜੇ ਦਿਨਾਂ ਦਾ ਬੱਚਾ, ਮਤਲਬ 7-8 ਮਹੀਨੇ ਦੇ ਤਕਰੀਬਨ ਪੇਟ 'ਚ ਹੋਊਗਾ ਬੱਚਾ ਔਰਤ ਦੇ, ਜਿਹੜਾ ਇੱਥੇ ਪਿਆ ਸੀਗਾ ਜੀ। ਕੰਪਲੀਟ ਨਹੀਂ ਸੀ ਬਣਿਆ ਬੱਚਾ, ਜਾਣੀ ਵਿਧਾਂਗ ਪੈਰ ਸਾਰੇ ਬਣੇ ਸੀਗੇ। ਉਹ ਕੋ ਤਕਰੀਬਨ 4-5 ਕੁ ਵਜੇ ਕੋ ਰੱਖ ਕੇ ਗਿਆ ਇੱਥੇ ਜੀ। ਜੇ ਰਾਤ ਦਾ ਹੁੰਦਾ ਤਾਂ ਕੁੱਤਿਆਂ ਨੇ ਖਾ ਲੈਣਾ ਸੀ।
ਸਵੇਰ ਦੀ।
ਹਾਂਜੀ, ਹੈਗਾ ਕਿਸੇ ਗਰੀਬੀ ਦਾ ਹੀ ਹੋਣਾ, ਇੱਥੋਂ ਦੂਰੋਂ ਬਾਹਰੋਂ ਬੰਦਾ ਨਹੀਂ ਆਇਆ ਕੋਈ।
ਤੇ ਉਹਦਾ ਹੁਣ ਜਿਹੜੇ ਮੁਲਾਜ਼ਮ ਆ ਆਪਣੇ, ਉਹ ਮੌਕੇ ਤੇ ਪਹੁੰਚ ਗਏ ਸੀਗੇ?
ਹਾਂ, ਪਹੁੰਚ ਗਏ ਸੀ। ਅੱਪਰਾ ਚੌਂਕੀ ਸਾਨੂੰ ਲੱਗਦੀ ਹੈ ਜੀ।
ਅੱਪਰਾ ਚੌਂਕੀ ਤੇ ਉਹ ਮੁਲਾਜ਼ਮ ਜਿਹੜੇ ਹੁਣ ਉਹ ਬੱਚੇ ਨੂੰ ਆਪਣੇ ਕਬਜ਼ੇ 'ਚ ਠੀਕ ਆ ਜੀ।
ਲੈ ਗਏ ਜੀ ਉਹ।
ਹਾਂਜੀ ਸਰਪੰਚ ਸਾਹਿਬ, ਜੋ ਅੱਜ ਘਟਨਾ ਵਾਪਰੀ ਹੈ ਪਿੰਡ ਦੇ ਵਿੱਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਕੀ ਕਹਿਣਾ, ਬੜੀ ਬਦਕਿਸਮਤੀ ਖਬਰ ਹੈ ਇਹ। ਸਵੇਰੇ ਮੁੰਡਾ ਆਪਣੇ ਖੇਤ ਦੇ ਵਿੱਚ ਪੱਠੇ ਵੱਢਣ ਗਿਆ, ਉਹਨੂੰ ਇੱਕ ਬੱਚੇ ਦੀ ਡੈੱਡ ਬੋਡੀ ਲਾਸ਼ ਮਿਲੀ। ਛੋਟਾ ਜਿਹਾ ਬੱਚਾ ਸੀ ਇਹਦੇ, ਮੇਰਾ ਕੁਝ ਦਿਨਾਂ ਦਾ ਹੋਊਗਾ ਸਕਦਾ। ਉਹ ਸਿੱਟਿਆ ਸੀ, ਉਹ ਕੀੜਿਆਂ ਨੇ ਖਾਧਾ ਸੀ ਪੂਰੀ ਤਰ੍ਹਾਂ। ਅਸੀਂ ਮੁੰਡੇ ਨੇ ਮੈਨੂੰ ਦੱਸਿਆ, ਮੈਂ ਪੁਲਿਸ ਨੂੰ ਇਤਲਾਹ ਕੀਤੀ। ਪੁਲਿਸ ਵਾਲੇ ਇੱਥੋਂ ਹੁਣ ਡੈੱਡ ਬੋਡੀ ਲੈ ਗਏ, ਉਹਦੇ ਸਿਵਲ ਹਸਪਤਾਲ ਰਖਾਤੀ। ਦੇਖੋ ਕੀ ਕਾਰਵਾਈ ਕਰਦੇ ਆ। ਜੋ ਕਾਰਵਾਈ ਕਰਨਗੇ ਅਸੀਂ ਉਹਨਾਂ ਦੇ ਨਾਲ ਆ। ਹੋਰ ਇਸ ਤੋਂ ਬਾਅਦ ਬਦਕਿਸਮਤੀ ਆ ਉਹ ਬੱਚੇ ਦੀ। ਠੀਕ ਹੈ ਨਾ? ਹੋਰ ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਬਸ ਠੀਕ ਹੈ।